ਕੁਝ ਲੋਕ ਅਜਿਹੇ ਹੁੰਦੇ ਨੇ ਜਿਨ੍ਹਾਂ ਦੀ ਕਿਸਮਤ ਉਹਨਾਂ ਦਾ ਸਾਥ ਦਿੰਦੀ ਹੈ, ਪਰ ਉਹ ਆਪਣੀ ਕਿਸਮਤ ਦੇ ਅ, ਭਰੋਸੇ ਇੰਨਾ ਬੈਠ ਜਾਂਦੇ ਨੇ ਕਿ ਕਿਸਮਤ ਦੇ ਇਸ਼ਾਰਿਆਂ ਨੂੰ ਸਮਝ ਹੀ ਨਹੀਂ ਪਾਉਂਦੇ ਅਤੇ ਆਪਣੀ ਜ਼ਿੰਦਗੀ ਨੂੰ ਖਰਾਬ ਕਰ ਬੈਠਦੇ ਨੇ। ਕੁਝ ਲੋਕ ਹੁੰਦੇ ਨੇ ਜੋ ਰਾਤੋਂ ਰਾਤ ਅਮੀਰ ਬਣ ਜਾਂਦੇ ਨੇ, ਜਿਨ੍ਹਾਂ ਦੀ ਕਿਸਮਤ ਉਹਨਾਂ ਦਾ ਸਾਥ ਦਿੰਦੀ ਹੈ ਅਤੇ ਇੱਕ ਹੀ ਝਟਕੇ ਦੇ ਵਿੱਚ ਕਰੋੜਾਂ ਰੁਪਇਆ ਉਹਨਾਂ ਦੀ ਜੇਬ ਦੇ ਵਿੱਚ ਆ ਜਾਂਦਾ ਵਾ। ਪਰ ਕੁਝ ਲੋਕ ਅਜਿਹੇ ਹੁੰਦੇ ਨੇ ਜੋ ਕਿ ਇੰਨਾ ਪੈਸਾ ਆਉਣ ਦੇ ਬਾਵਜੂਦ ਵੀ ਆਪਣੀ ਕਿਸਮਤ ਦੇ ਵਿੱਚ ਕੋਈ ਬਹੁਤਾ ਚੰਗੇ ਕੰਮ ਨਹੀਂ ਕਰ ਪਾਉਂਦੇ, ਆਪਣੀ ਕਿਸਮਤ ਨੂੰ ਹੋਰ ਨਹੀਂ ਚਮਕਾ ਪਾਉਂਦੇ, ਆਪਣੀ ਜ਼ਿੰਦਗੀ ਦੇ ਵਿੱਚ ਅਸਫਲ ਹੋ ਜਾਂਦੇ ਨੇ। ਸੋ ਕੁਝ ਅਜਿਹੀ ਕਹਾਣੀ ਹੈ ਜੋ ਕਿ ਦੱਸਣ ਜਾ ਰਹੇ ਹਾਂ। ਸੋ ਮਾਮਲਾ ਕੀ ਹੈ ਅ, ਕਿ ਇੰਗਲੈਂਡ ਦੇ ਵਿੱਚ ਇੱਕ ਵਿਅਕਤੀ ਜਿਸ ਦਾ ਨਾਮ ਜੌਨ ਮੈਗਨੀਜ਼ ਹੈ, ਜੋ ਕਿ ਉੱਨੀ ਸੌ ਸਤਾਨਵੇਂ ਦੇ ਵਿੱਚ ਇੱਕ ਲੋਟਰੀ ਜਿੱਤਿਆ ਸੀ। ਉੱਨੀ ਸੌ ਸਤਾਨਵੇਂ ਦੇ ਵਿੱਚ ਉਸ ਸ਼ਖਸ ਦੀ ਸੌ ਕਰੋੜ ਰੁਪਏ ਦੀ ਲੋਟਰੀ ਲੱਗੀ ਸੀ। ਇੰਨੀ ਵੱਡੀ ਅ, ਮਾਤਰਾ ਦੇ ਵਿੱਚ ਲੋਟਰੀ ਉਸ ਦੀ ਲੱਗੀ ਸੀ। ਉਹ ਸ਼ਖਸ ਹੈ ਜੋ ਕਿ ਅ, ਅ, ਜੋ ਕਿ ਅ, ਸਮਾਨ ਡਿਲੀਵਰੀ ਦਾ ਕੰਮ ਕਰਦਾ ਸੀ। ਉਸ ਦੀ ਜਦੋਂ ਲੋਟਰੀ ਲੱਗੀ ਤਾਂ ਬੇਹੱਦ ਖੁਸ਼ ਹੁੰਦਾ ਵਾ। ਇਸ ਤੋਂ ਬਾਅਦ ਕੀ ਹੁੰਦਾ ਵਾ ਕਿ ਉਹ ਸ਼ਖਸ ਇੰਨੀ ਜ਼ਿਆਦਾ ਅਮਾਉਂਟ ਜਿੱਤਣ ਤੋਂ ਬਾਅਦ ਆਪਣੀ ਕਿਸਮਤ ਦੇ ਭਰੋਸੇ ਹੀ ਬੈਠ ਜਾਂਦਾ ਵਾ, ਯਾਨੀ ਕਿ ਜ਼ਿੰਦਗੀ ਦੇ ਵਿੱਚ ਉਸ ਤੋਂ ਬਾਅਦ ਉਹ ਕੁਝ ਖਾਸ ਨਹੀਂ ਕਰਦਾ। ਦੇਖਦਿਆਂ ਹੀ ਦੇਖਦਿਆਂ ਉਸਦੇ ਪੈਸੇ ਹੈ ਜੋ ਖਤਮ ਹੋਣ ਜਾਂ ਲੱਗ ਜਾਂਦੇ ਨੇ। ਉਸਨੇ ਤਾਂ ਸੋਚਿਆ ਸੀ ਕਿ ਸੌ ਕਰੋੜ ਰੁਪਇਆ ਉਸਦੀ ਪੂਰੀ ਜ਼ਿੰਦਗੀ ਦੇ ਵਿੱਚ ਕਦੀ ਖਤਮ ਨਹੀਂ ਹੋਵੇਗਾ, ਪਰ ਅਜਿਹਾ ਬਿਲਕੁਲ ਵੀ ਨਹੀਂ ਹੁੰਦਾ। ਉਹ ਉਸਦੀ ਫਜ਼ੂਲ ਖਰਚੀ ਇੰਨੀ ਜ਼ਿਆਦਾ ਹੁੰਦੀ ਵੈ, ਉਹ ਪੈਸੇ ਨੂੰ ਇੰਨਾ ਜ਼ਿਆਦਾ ਫਜ਼ੂਲ ਖਰਚ ਕਰਦਾ ਵੈ ਕਿ ਦਿਨਾਂ ਦੇ ਵਿੱਚ ਹੀ ਉਹ ਸੌ ਕਰੋੜ ਰੁਪਏ ਨੂੰ ਅ, ਜੋ ਖਤਮ ਕਰ ਦਿੰਦਾ ਵਾ। ਯਾਨੀ ਕਿ ਉਸ ਦੀ ਫਜ਼ੂਲ ਖਰਚੀ ਨੇ ਉਸ ਨੂੰ ਇੰਨਾ ਕੁ ਪਾਗਲ ਬਣਾ ਦਿੱਤਾ ਕਿ ਉਸਨੇ ਇੰਨੀ ਵੱਡੀ ਰਕਮ ਜਿੱਤਣ ਤੋਂ ਬਾਅਦ ਵੀ ਹੁਣ ਜ਼ਿੰਦਗੀ ਹੈ ਜੋ ਕੰਗਾਲੀ ਦੇ ਵਿੱਚ ਲਿਆਤੀ। ਦੱਸੀਏ ਕਿ ਉਸ ਵਿਅਕਤੀ ਦੀ ਜੋ ਜ਼ਿੰਦਗੀ ਹੈ ਇੰਨੀ ਜ਼ਿਆਦਾ ਅ, ਕੰਗਾਲੀ ਦੇ ਵਿੱਚ ਪਹੁੰਚ ਗਈ ਕਿ ਹੁਣ ਉਸਦੇ ਕੋਲ ਘਰ ਦੇ ਰਾਸ਼ਨ ਦੇ ਪੈਸੇ ਦੇਣ ਜੋਗੇ ਵੀ ਅ, ਬਚਾਏ ਬੈ- ਪੈਸੇ ਆ ਜੋ ਨਹੀਂ ਬਚੇ। ਬੇਹੱਦ ਜ਼ਿਆਦਾ ਗਰੀਬ ਹੋ ਗਿਆ ਉਹ ਸ਼ਖਸ, ਬੇਹੱਦ ਜ਼ਿਆਦਾ ਉਸ ਨੂੰ ਅ, ਕਹਿ ਸਕਦੇ ਹਾਂ ਕਿ ਝਟਕਾ ਲੱਗਿਆ ਇੱਕ ਵਾਰ ਫਿਰ ਕਿਸਮਤ ਦਾ। ਕਿਸਮਤ ਹੈ ਜੋ ਦਿਨਾਂ 'ਚ ਹੀ ਉਸ ਨੂੰ ਜੋ ਅਮੀਰ ਬਣਾ ਦਿੱਤਾ ਤੇ ਉਸੇ ਕਿਸਮਤ ਦੇ ਸਹਾਰੇ ਬੈਠ ਕੇ ਉਸਨੇ ਆਪਣੇ ਆਪ ਨੂੰ ਗਰੀਬ ਬਣਾ ਦਿੱਤਾ। ਯਾਨੀ ਕਿ ਕਿਸਮਤ ਉਸ ਨੂੰ ਸੌ ਕਰੋੜ ਰੁਪਇਆ ਦਿੱਤਾ, ਪਰ ਉਹ ਸੌ ਕਰੋੜ ਰੁਪਇਆ ਉਸਨੇ ਜੇਕਰ ਸਹੀ ਜਗ੍ਹਾ ਤੇ ਸਹੀ ਬਿਜ਼ਨਸ 'ਚ ਵਰਤਿਆ ਹੁੰਦਾ ਤਾਂ ਅਜਿਹਾ ਨਹੀਂ ਹੁੰਦਾ, ਜਦ ਕਿ ਉਸਨੇ ਇਹਨਾਂ ਪੈਸਿਆਂ ਦੇ ਨਾਲ ਆਪਣੇ ਅ, ਜੋ ਫਜ਼ੂਲ ਖਰਚੀ ਨੂੰ ਵਧਾਵਾ ਦਿੱਤਾ ਅਤੇ ਪੈਸਿਆਂ ਨੂੰ ਗਲਤ ਪਾਸੇ ਵਰਤਿਆ ਔਰ ਆਪਣੀ ਕਿਸਮਤ ਨੂੰ ਇੱਕ ਵਾਰ ਫੇਰ ਤੋਂ ਉਸੇ ਤਰ੍ਹਾਂ ਖਰਾਬ ਕਰ ਦਿੱਤਾ। ਯਾਨੀ ਕਿ ਸੌ ਕਰੋੜ ਜਿੱਤਣ ਤੋਂ ਬਾਅਦ ਵੀ ਜੇਕਰ ਫੈਸਲੇ ਸਹੀ ਨਾ ਲਿੱਤੇ ਜਾਣ ਤਾਂ ਸੌ ਕਰੋੜ ਵੀ ਦਿਨਾਂ ਦੇ ਵਿੱਚ ਹੀ ਖਤਮ ਹੋ ਜਾਂਦੇ ਨੇ। ਸੋ ਇਹ ਸੀ ਇੱਕ ਲਾਟਰੀ ਦੀ ਅਜਿਹੀ ਸਟੋਰੀ ਜੋ ਕਿ ਅਕਸਰ ਤੁਸੀਂ ਅ, ਜੋ ਸੁਣਦੇ ਰਹਿੰਦੇ ਹੋ। ਸੋ ਅਲੱਗ-ਅਲੱਗ ਲਾਟਰੀ ਦੀਆਂ ਹੋਰ ਸਟੋਰੀਆਂ ਸੁਣਨ ਦੇ ਲਈ ਜ਼ਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।